ਹਾਂ ਵੀ ਦੋਸਤੋ, ਸਤਿ ਸ੍ਰੀ ਅਕਾਲ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਪਹੁੰਚਿਆ ਵੀਰ ਬਰਨਾਲਾ ਟਰੈਕਟਰ ਮੰਡੀ ਤੇ, ਤੁਹਾਨੂੰ ਦਿਖਾਉਣਾ ਅੱਜ ਦੇ ਟਰੈਕਟਰ ਟਰਾਲੀਆਂ ਦੇ ਰੇਟ, ਨਾਲ ਜਿੰਨੇ ਵੀਰਾਂ ਦੇ ਹੋਏ ਫੋਨ ਨੰਬਰ ਲੈ ਕੇ ਦੇਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਲਦੀ ਜਲਦੀ video ਸ਼ੇਅਰ ਜ਼ਰੂਰ ਕਰ ਦਿਓ ਵੀਰ। ਤੁਹਾਨੂੰ ਦਿਖਾਉਣਾ ਅੱਗੇ ਟਰੈਕਟਰ ਟਰਾਲੀਆਂ ਦੇ ਰੇਟ। ਅੱਗੇ ਸਵਰਾਜ ਆ ਜੀ 855 FE, 2013 model ਹੈ। ਡਿਮਾਂਡ ਜਿਹੜੀ ਵੀਰ ਵੱਲੋਂ 4.5 ਲੱਖ ਰੁਪਏ ਰੱਖੀ ਗਈ ਹੈ। ਬਰਨਾਲਾ ਟਰੈਕਟਰ ਮੰਡੀ ਤੇ ਪਹੁੰਚੇ ਹੋਏ ਇਹ ਟਰੈਕਟਰ। ਟਰੈਕਟਰ ਦੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਸਵਰਾਜ 855 2013 ਮਾਡਲ ਹੈ। ਅੱਗੇ ਵੀ ਲਿਫਟ ਵਾਲੀ ਟਰਾਲੀ, ਬਿਲਕੁਲ ਨਵੀਂ ਟਰਾਲੀ ਦੀ ਜਿਹੜੀ ਡਿਮਾਂਡ ਹੈ 1,75,000 ਰੁਪਈਆ। ਬੈੱਡ ਤੇ ਜਾਲੀ ਵਗੈਰਾ ਲੱਗੀ ਹੋਈ ਹੈ ਟਰਾਲੀ ਦੇ। video ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਜਲਦੀ ਜਲਦੀ ਨੂੰ। ਅੱਗੇ ਵੀਰ 2003 ਮਾਡਲ ਸੋਨਾਲੀਕਾ 750, ਪੰਜਾਬ ਨੰਬਰ ਹੈ। ਡਿਮਾਂਡ ਹੈ ਵੀਰ ਵੱਲੋਂ 2.5 ਲੱਖ ਰੁਪਏ ਰੱਖੀ ਗਈ। ਵੀਰ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਹੈਗਾ 8729941979, ਵੀਰ ਦਾ ਕੰਟੈਕਟ ਨੰਬਰ ਹੈ। video ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਜਲਦੀ ਜਲਦੀ ਨੂੰ। ਬਾਕੀ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣ ਲਈ ਜਾਂ ਖੇਤੀਬਾੜੀ ਦਾ ਸੰਦ ਖਰੀਦਣ ਵੇਚਣ ਲਈ ਆਪਣੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। 96468 43360 ਨੰਬਰ ਤੇ ਕਨੈਕਟ ਕਰਕੇ ਖੇਤੀਬਾੜੀ ਦੇ ਸੰਦ ਖਰੀਦ ਜਾਂ ਵੇਚ ਸਕਦੇ ਹੋ। ਅੱਗੇ ਵੀ ਸੋਨਾਲੀਕਾ 2008 ਮਾਡਲ, ਡਿਮਾਂਡ ਹੈ 3,15,000 ਰੁਪਈਆ। ਟਰੈਕਟਰ ਦੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਅੱਗੇ ਵੀ ਸਵਰਾਜ 735 FE, model 1999 ਹੈ, ਡਿਮਾਂਡ 2,15,000 ਰੁਪਏ। ਵੀਰ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਹੈਗਾ 82890 1743, ਵੀਰ ਦਾ ਕੰਟੈਕਟ ਨੰਬਰ ਹੈ। ਇਹਦੇ ਕੰਟੈਕਟ ਕਰਕੇ ਤੁਸੀਂ ਖਰੀਦ ਸਕਦੇ ਹੋ। ਅੱਗੇ ਵੀਰ ਸੋਨਾਲੀਕਾ ਸਿਕੰਦਰਾ DI 60, 19 model ਹੈ। ਡਿਮਾਂਡ ਜਿਹੜੀ 5,55,000 ਰੁਪਈਆ। ਫਸਟ ਪਾਰਟੀ ਦਾ ਟਰੈਕਟਰ ਹੈ। ਟਰੈਕਟਰ ਖਰੀਦਣ ਲਈ ਨੰਬਰ ਤੇ ਸੰਪਰਕ ਕਰ ਸਕਦੇ ਹੋ 96468 43360। ਕਿ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਅੱਗੇ ਵੀ DI 475 Mahindra, 96 model ਹੈ। ਡਿਮਾਂਡ 1,65,000 ਰੁਪਈਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਹੈਗਾ 82890 1743, ਵੀਰ ਦਾ ਕੰਟੈਕਟ ਨੰਬਰ ਹੈ। video ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਜਲਦੀ ਜਲਦੀ ਨੂੰ। ਅੱਗੇ ਵੀ ਸਵਰਾਜ 855 FE, model 2012, demand ਜਿਹੜੀ 4,65,000 ਰੁਪਈਆ। ਅੱਗੇ ਸਵਰਾਜ 855 ਮਾਡਲ 2012, ਡਿਮਾਂਡ ਜਿਹੜੀ ਵੀਰ ਵੱਲੋਂ 3,85,000 ਰੁਪਏ ਰੱਖੀ ਗਈ ਹੈ। ਟਰੈਕਟਰ ਦੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ, ਸਿੰਪਲ ਸਟੀਅਰਿੰਗ ਦੇ ਵਿੱਚ ਹੈ। ਅੱਗੇ ਸਵਰਾਜ 735 FE, model 1992 ਹੈ। ਡਿਮਾਂਡ ਜਿਹੜੀ 1,35,000 ਰੁਪਏ। ਟਰੈਕਟਰ ਦੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਅੱਗੇ ਵੀਰ ਟਰਾਲੀ 10 ਬਾਈ 6 ਦੀ ਡਿਮਾਂਡ ਆ ਜਿਹੜਾ ਵੀਰ ਵੱਲੋਂ 68,000 ਰੁਪਏ ਰੱਖੀ ਗਈ ਹੈ। ਟਰਾਲੀ ਦੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਅੱਗੇ ਵੀਰ 13 ਬਾਈ 7 ਦੀ ਟਰਾਲੀ, ਟਰਾਲਾ ਡਬਲ ਜੈਕ ਚ ਹੈ, ਬਿਨਾਂ ਬੈੱਡ ਤੋਂ ਹੈ। ਡਿਮਾਂਡ ਜਿਹੜੀ ਵੀਰ ਵੱਲੋਂ 1,90,000 ਰੁਪਏ ਰੱਖੀ ਗਈ ਹੈ। ਵੀਰ ਦਾ ਕੰਟੈਕਟ ਨੰਬਰ ਹੈਗਾ 82890 1743, ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ ਬਿਨਾਂ ਜੈਕ ਤੋਂ ਟਰਾਲੀ ਹੈ, 11 ਬਾਈ 6.5 ਟਰਾਲੀ ਹੈ।
ਬਾਕੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਵਿੱਚੋਂ ਫਰਸ਼ ਵਗੈਰਾ ਦੀ। ਏਰੀਆ ਵੀਰ ਦਾ ਬਰਨਾਲਾ ਦਾ। ਡਿਮਾਂਡ ਜਿਹੜੀ ਟਰਾਲੀ ਦੀ 1,19,000 ਰੁਪਈਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਉਹ ਹੈਗਾ 96468 43360, ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ ਦੇਖ ਸਕਦੇ ਹੋ ਟਰਾਲੀਆਂ। ਅੱਗੇ ਵੀਰ ਤੂੜੀ ਵਾਲੀ ਜਾਲੀ ਸਮੇਤ ਟਰਾਲੀ ਹੈ, ਲਿਫਟ ਲੱਗੀ ਵੀ ਹੈ ਟਰਾਲੀ ਨੂੰ। ਡਿਮਾਂਡ ਜਿਹੜੀ ਵੀਰ ਵੱਲੋਂ 1,35,000 ਰੁਪਈਆ ਰੱਖੀ ਗਈ ਹੈ। ਬਾਕੀ ਟਰਾਲੀ ਦੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਬਾਕੀ ਵਿੱਚੋਂ ਫਰਸ਼ ਵਗੈਰਾ ਤੋਂ ਦੇਖ ਸਕਦੇ ਹੋ ਟਰਾਲੀ। ਅੱਗੇ ਵੀਰ ਬਿਨਾਂ ਜੱਕ ਤੋਂ ਟਰਾਲੀ ਹੈ, ਡਿਮਾਂਡ 1,05,000 ਰੁਪਏ ਰੱਖੀ ਗਈ ਹੈ ਵੀਰ ਤੋਂ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰਾਲੀ ਵਿੱਚੋਂ ਦੇਖ ਸਕਦੇ ਹੋ ਟਰਾਲੀ ਫਰਸ਼ ਵਗੈਰਾ ਦੇ। ਬਰਨਾਲਾ ਮੰਡੀ ਤੇ ਪਹੁੰਚੇ ਹੋਏ ਨੇ ਜੀ ਸਾਰੇ ਸੰਦ। video ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਰ ਜਲਦੀ ਜਲਦੀ ਨੂੰ। ਅੱਗੇ ਵੀਰ ਜੈਕ ਵਾਲੀ ਟਰਾਲੀ ਆ, ਡਿਮਾਂਡ ਹੈ 1,30,000 ਰੁਪਈਆ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਬਾਕੀ ਟਰਾਲੀ ਦੀ। ਅੱਗੇ ਵੀਰ ਲਿਫਟ ਵਾਲੀ ਟਰਾਲੀ ਹੈ, 10 ਦੀ ਚਾਸੀ ਜਾਂ ਡਿਮਾਂਡ ਹੈ 1,70,000 ਰੁਪਈਆ ਟਰਾਲੀ ਦੀ। ਬਾਕੀ ਵਿੱਚੋਂ ਦੇਖ ਸਕਦੇ ਹੋ ਜੀ ਬੈੱਡ ਵਗੈਰਾ ਤੋਂ। video ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਜਲਦੀ ਜਲਦੀ ਨੂੰ। ਗਈ ਮਹਿੰਦਰਾ 475 DI 98 model ਆ, ਡਿਮਾਂਡ 1,98,000 ਰੁਪਈਆ। ਇਹ ਵੀਰ ਲਿਫਟ ਵਾਲੀ ਟਰਾਲੀ ਹੈ, ਡਿਮਾਂਡ ਰੱਖੀ ਹੈ 1,62,000 ਰੁਪਈਆ ਵੀਰ ਵੱਲੋਂ। video ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਜਲਦੀ ਜਲਦੀ ਨੂੰ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ ਬਰਨਾਲਾ ਟਰੈਕਟਰ ਮੰਡੀ ਤੇ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਵੀਰ। ਧੰਨਵਾਦ ਵੀਰ।